ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਵਾਇਆ ਝਬਾਲ ਜਿਹੜੀ ਸੜਕ ਦੋਸਤੋ ਅੰਮ੍ਰਿਤਸਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਸੁਰਸਿੰਘ ਆਉਂਦਾ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਅੱਜ ਦੀ ਵੀਡੀਓ ਜਿਹੜੀ ਦੋਸਤੋ ਇਹ ਆਪਾਂ ਬਣਾ ਰਹੇ ਆ, ਮੇਨ ਮੋਟਿਵ ਜਾਂ ਮੇਨ ਪਰਪਸ ਜਿਹੜਾ ਦੋਸਤੋ ਐਜ਼ ਇੱਕ ਬਰੀਡਿੰਗ ਪਰਪਸ ਉੱਪਰ ਜਿਹੜੇ ਕੋਈ ਵੀਰ ਵਰਕ ਕਰਦੇ ਪਏ ਆ, ਠੀਕ ਆ ਜੀ, ਤੇ ਜਿਹੜੇ ਵੀਰਾਂ ਦੇ ਕੋਲ female dog ਨੇ ਲੇਬਰਾਡੋਰ ਦੀਆਂ, ਉਹਨਾਂ ਲਈ ਇੱਕ ਵਿਸ਼ੇਸ਼ ਤੌਰ ਤੇ ਜਿਹੜੀ ਇਹ ਆਪਾਂ ਕਵਰੇਜ ਕਰਦੇ ਪਏ ਆ। ਇਹ ਅੱਜ ਦੀ ਵੀਡੀਓ ਜਿਹੜੀ ਆਪਣੀ ਆ ਦੋਸਤੋ ਮੀਟਿੰਗ ਪਰਪਸ ਦੇ ਲਈ ਆ। ਅੱਗੇ ਜਿਹੜੇ ਵੀਰਾਂ ਦੇ ਕੋਲ ਲੇਬਰਾਡੋਰ ਫੀਮੇਲ ਆ, ਹੀਟ ਦੇ ਵਿੱਚ ਆ ਜਾਂਦੀਆਂ ਦੋਸਤੋ ਤੇ ਮੀਟਿੰਗ ਕਰਾਉਣੀ ਚਾਹੁੰਦੇ ਆ, ਉਹ ਜਿਹੜੇ ਦੋਸਤੋ ਆਪਾਂ ਤੁਹਾਨੂੰ ਤਿੰਨ ਡੌਗ ਦਿਖਾਉਣ ਜਾ ਰਹੇ ਆ। ਤਿੰਨ ਡੌਗ ਨੇ ਜਿਹੜੇ ਬਿਲਕੁਲ ਅਵੇਲੇਬਲ ਨੇ ਸੁਰਸਿੰਘ ਦੇ ਵਿੱਚ, ਠੀਕ ਆ ਜੀ, ਤੇ ਬਰੀਡਿੰਗ ਦੇ ਲਈ ਅੱਗੇ ਅਵੇਲੇਬਲ ਨੇ, ਠੀਕ ਆ ਜੀ। ਦੋ ਜਿਹੜੇ ਗੋਲਡਨ ਡੌਗ ਤੁਸੀਂ ਦੇਖ ਰਹੇ ਜੇ ਲੇਬਰਾਡੋਰ, ਇਹਨਾਂ ਦੀ ਉਮਰ ਜਿਹੜੀ ਆ ਦੋਸਤੋ 3-3 ਸਾਲ ਆ, ਮੀਟਿੰਗ ਦੇ ਲਈ ਅਵੇਲੇਬਲ ਨੇ। ਤਿੰਨੇ ਡੌਗ ਮੀਟਿੰਗ ਦੇ ਲਈ ਅਵੇਲੇਬਲ ਨੇ। ਬਾਕੀ ਕਲਰ ਚੁਆਇਸਿੰਗ ਤੁਹਾਡੀ ਆ, ਕੋਈ ਵੀਰ ਚਾਕਲੇਟ ਦੇ ਵਿੱਚ, ਠੀਕ ਆ ਜੀ, ਜੰਪ ਕਰਾਉਣਾ ਚਾਹੁੰਦਾ, ਚਾਹੇ ਮੀਟਿੰਗ ਕਰਾਉਣਾ ਚਾਹੁੰਦਾ, ਤੇ ਕੋਈ ਵੀਰ ਗੋਲਡਨ ਦਾ ਸ਼ੌਕੀਨ ਆ। ਸੋ ਕਲਰ ਬਹੁਤ ਸੋਹਣੇ ਆ, ਬਾਕੀ ਬੱਚੇ ਬਹੁਤ ਖੂਬਸੂਰਤ ਪਾਉਂਦੇ ਆ ਡੌਗ। ਜਿਹੜਾ ਚਾਕਲੇਟ ਕਲਰ ਦੇ ਵਿੱਚ ਆ ਦੋਸਤੋ, ਇਹ ਟੌਮ ਲਾਈਨ ਦਾ ਜਿਹੜਾ ਬੱਚਾ ਅੱਗੇ ਡੌਗ ਆ, ਟੌਮ ਲਾਈਨ ਹਰਿਆਣੇ ਤੋਂ ਆ ਦੋਸਤੋ, ਉਧਰ ਦੀ ਲਾਈਨ ਦਾ ਜਿਹੜਾ ਇਹ ਡੌਗ ਆ। ਤੇ ਦੋ ਜਿਹੜੇ ਗੋਲਡਨ ਦੇ ਵਿੱਚ ਤੁਸੀਂ ਦੇਖ ਰਹੇ ਜੇ, ਇਹ ਰਾਜਾ ਲਾਈਨ ਦੇ ਆ। ਰਾਜਾ ਲਾਈਨ ਵੀ ਜਿਹੜੀ ਦੋਸਤੋ ਹਰਿਆਣੇ ਦੀ ਲਾਈਨ ਆ, ਉਧਰ ਦੀ ਲਾਈਨ ਦੇ ਜਿਹੜੇ ਬੱਚੇ ਆ ਤਿੰਨੇ। ਸੋ ਕਾਫੀ ਸੋਹਣੀ ਆ, ਹੈਵੀ ਬੋਨ ਆ, ਠੀਕ ਆ ਜੀ, ਹੈੱਡ ਹੁੱਡ ਕਾਫੀ ਜ਼ਿਆਦਾ ਸੋਹਣਾ। ਬਾਕੀ ਟੇਲ ਜਿਹੜੀ ਆ ਬਿਲਕੁਲ ਸਮੋਲ ਸਾਈਜ਼ ਟੇਲ ਆ ਤੇ ਲੈਗ ਲੁੱਕ ਕਾਫੀ ਸੋਹਣੀ ਆ। ਬਿਲਕੁਲ ਇੱਕ ਮੀਡੀਅਮ ਦੇ ਵਿੱਚ ਲੈਗ ਵੀ ਆਉਂਦੀਆਂ ਦੋਸਤੋ, ਇੱਕ ਸ਼ਾਰਟ ਦੇ ਵਿੱਚ ਵੀ ਆ, ਦੋਨੋਂ ਤਰ੍ਹਾਂ ਦੀ ਲੈਗ ਵਾਲੇ ਡੌਗ ਜਿਹੜੇ ਅਵੇਲੇਬਲ ਨੇ। ਬਾਕੀ ਹੈਵੀ ਨੇ, ਪੂਰੇ ਹੈਵੀ ਫੇਸ ਤੋਂ ਆ। ਬਾਕੀ ਚਾਕਲੇਟ ਕਲਰ ਜਿਹੜਾ ਤੁਸੀਂ ਇਹ ਵੀ ਦੇਖ ਸਕਦੇ ਜੀ, ਠੀਕ ਹੈ ਜੀ। ਤੇ ਕਾਫੀ ਸੋਹਣੇ ਬੱਚੇ ਪਾਏ ਨੇ, ਬੱਚੇ ਵੀ ਜਿਹੜੇ ਅਵੇਲੇਬਲ ਨੇ ਵੀਰ ਉਹਨਾਂ ਦੇ ਕੋਲ ਖੁਦ ਜਿਹੜੇ ਬੱਚੇ ਅਵੇਲੇਬਲ ਨੇ। ਕਿਸੇ ਵੀਰ ਨੇ ਦੇਖਣੇ ਆ ਮੀਟਿੰਗ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖ ਸਕਦੇ ਜੇ, ਬੱਚੇ ਵੀ ਕਾਫੀ ਖੂਬਸੂਰਤ ਪਾਉਂਦੇ ਆ। ਤੇ ਜਿਹੜਾ ਚਾਕਲੇਟ ਕਲਰ ਆ ਦੋਸਤੋ, ਇਹ ਬੱਚੇ ਬਲੈਕ ਵੀ ਪਾ ਦਿੰਦਾ, ਠੀਕ ਹੈ ਜੀ। ਬਾਕੀ ਚਾਕਲੇਟ ਬੱਚੇ ਵੀ ਆਉਂਦੇ ਆ, ਬਾਕੀ ਬਲੈਕ ਵੀ ਜ਼ਿਆਦਾ ਪਾਉਂਦਾ। ਗੋਲਡਨ ਦੇ ਵਿੱਚ ਵੀ ਜਿਹੜੇ ਦੋਸਤੋ ਡੌਗ ਕਾਫੀ ਸੋਹਣੇ ਆ। ਬਾਕੀ ਜਿੱਦਾਂ ਕਿਸੇ ਵੀਰ ਦੀ ਚੁਆਇਸ ਆ, ਜਿੱਦਾਂ ਤੁਹਾਡੀ ਵਿਸ਼ ਆ, ਜਿਹੜੇ ਵੀ ਡੌਗ ਤੋਂ ਤੁਸੀਂ ਮੀਟਿੰਗ ਕਰਵਾਉਣੀ ਚਾਹੁੰਦੇ ਹੋ ਆਪਣੀ ਡੌਗ ਦੀ ਫੀਮੇਲ ਦੀ, ਤਾਂ ਤੁਸੀਂ ਕਰਵਾ ਸਕਦੇ ਜੇ। ਰਹੀ ਗੱਲ ਫੀਸ ਦੀ, ਫੀਸ ਦੋਸਤੋ ਦਿੱਤੇ ਗਏ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਲਿਓ। ਫੀਸ ਦਾ ਪੂਰਾ ਜੋ ਕ੍ਰਾਈਟੇਰੀਆ ਹੈਗਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ, ਠੀਕ ਹੈ ਜੀ, ਕਿੰਨੀ ਫੀਸ ਆ ਇੱਕ ਡੌਗ ਦੀ, ਠੀਕ ਹੈ ਜੀ, ਕਿੰਨੀ ਫੀਸ ਆ। ਤੇ ਬਾਕੀ ਜਰੂਰ ਮਿਲੋ ਤੁਸੀਂ ਪਿੰਡ ਸੁਰਸਿੰਘ, ਆਪਣੇ ਮਾਝੇ ਏਰੀਏ ਦੇ ਜਿੰਨੇ ਜਿੰਨੇ ਲੋਕ ਨੇ ਇੱਧਰ ਝਬਾਲ ਵਾਲੀ ਸਾਈਡ ਦੇ, ਠੀਕ ਆ ਜੀ, ਤੇ ਗਹਿਰੀ ਵਾਲੀ ਸਾਈਡ ਦੇ ਹੋ ਗਏ, ਅਟਾਰੀ ਵਾਲੀ ਸਾਈਡ, ਭਿੱਖੀਵਿੰਡ, ਚਾਹੇ ਖੇਮਕਰਨ ਏਰੀਆ, ਪੱਟੀ ਆ, ਤਰਨਤਾਰਨ ਸਾਹਿਬ, ਤੇ ਇਧਰੋਂ ਜੇਕਰ ਅੰਮ੍ਰਿਤਸਰ ਦੀ ਗੱਲ ਕਰ ਲਈਏ, ਜੰਡਿਆਲਾ ਗੁਰੂ ਦੀ ਗੱਲ ਕਰ ਲਈਏ ਤੇ ਗੋਇੰਦਵਾਲ ਸਾਹਿਬ, ਫਤਿਹਾਬਾਦ, ਜਿੰਨੇ ਵੀਰ ਆ, ਜਿੰਨਾ ਵੀਰਾਂ ਦੇ ਕੋਲ female dog ਹੈਗੀਆਂ ਨੇ ਲੇਬਰਾਡੋਰ ਦੀਆਂ, ਤੁਸੀਂ ਜ਼ਰੂਰ ਮੀਟਿੰਗ ਕਰਵਾ ਸਕਦੇ ਜੇ, ਠੀਕ ਹੈ ਜੀ, ਫੈਸਿਲਿਟੀ ਅਵੇਲੇਬਲ।